ਮੈਂ ਬਲਬੀਰ ਭਸੀਨ, ਜਨਰਲ ਸੈਕਟਰੀ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਇਹਨਾਂ ਦੀ ਚੌਦ੍ਹਵੀਂ ਜਿਹੜੀ ਯਾਤਰਾ ਸੀ, ਉਹਦਾ ਆਰੰਭ ਹੋਇਆ ਵਾ, ਜਿਹਦੇ ਉਪਯੋਗ ਦੇ ਵਿੱਚ ਆਪਾਂ ਇੱਥੇ ਆਏ ਹਾਂ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ, ਜਿਹੜਾ ਸਾਨੂੰ ਇਹ ਯਾਤਰਾ ਨੂੰ ਰਿਬਨ ਕੱਟਣ ਦਾ ਮੌਕਾ ਮਿਲਿਆ ਵਾ। ਇਹਨਾਂ ਨੂੰ ਚੌਦਾਂ ਸਾਲ ਹੋ ਗਏ ਆ ਇਹ ਯਾਤਰਾ ਨੂੰ ਪੂਰੇ, ਜੇ ਭਾਵੇਂ ਕੋਈ ਕੋਵਿਡ ਆਉਂਦਾ, ਕੋਈ ਵੀ ਆਪਦਾ ਆਉਂਦੀ ਹੈ, ਪਰ ਇਹ ਨਹੀਂ ਰੁਕਦੇ। ਇਹ ਆਪਣੀ ਯਾਤਰਾ ਪੂਰੀ ਤਰ੍ਹਾਂ ਚਲਾਈ ਰੱਖਦੇ ਨੇ। ਇਹਨਾਂ ਅੱਗੇ ਪਰਮਾਤਮਾ, ਸਰਵਪਿਤਾ ਪਰਮਾਤਮਾ ਅੱਗੇ ਸਾਡੀ ਇਹੀ ਦੁਆ ਹੈ ਕਿ ਇਸ ਤਰ੍ਹਾਂ ਯਾਤਰਾ ਚੱਲਦੀ ਰਹੇ ਤੇ ਇਸ ਤਰ੍ਹਾਂ ਹੀ ਇਹ ਸਾਰੇ ਧਰਮ ਨਾਲ ਜੋੜੇ ਰੱਖਣ ਤੇ ਪ੍ਰਭੂ ਇਹਨਾਂ ਤੇ ਹਰ ਵੇਲੇ ਕਿਰਪਾ ਬਣਾਏ ਰੱਖੇ। Thank you.
ਬਾਤ ਦੇਣਾ ਚਾਹੂੰਗਾ ਵੜੈਚ ਸਾਹਿਬ ਨੂੰ, ਜਿਹੜੇ ਅੱਜ ਚੌਦਾਂ ਸਾਲ ਲਗਾਤਾਰ ਹੋ ਗਏ ਆ, ਇੱਕ ਸੌ ਅਠਾਸੀਵੇਂ ਧਰਮ ਸਥਾਨ ਦੇ ਉੱਤੇ ਅੱਜ ਇਹ ਯਾਤਰਾ ਲੈ ਕੇ ਚੱਲੇ ਨੇ। ਸਾਰੇ ਇਲਾਕਾ ਨਿਵਾਸੀਆਂ ਨੂੰ, ਜਿਹੜੇ ਅਲੱਗ-ਅਲੱਗ ਯਾਤਰੀ ਹਰੇਕ ਧਰਮ ਸਥਲ ਦੇ ਉੱਤੇ ਜਦੋਂ ਵੀ ਵੜੈਚ ਸਾਹਿਬ ਦੱਸਦੇ ਨੇ, ਹਰੇਕ ਯਾਤਰੀ ਉੱਤੇ ਪਹੁੰਚਦਾ ਹੈ। ਤੇ ਨਾਲ ਦੀ ਨਾਲ ਹੀ ਭਾਵੇਂ ਕੋਈ ਅੱਜ ਯਾਤਰਾ ਦਾ ਕੰਮ ਹੈ, ਧਾਰਮਿਕ ਕੰਮ ਹੈ, ਪਰ ਇੱਥੇ ਇਲਾਕੇ 'ਚ ਕਿਸੇ ਨੂੰ ਵੀ ਕੋਈ ਕੰਮ ਹੁੰਦਾ, ਵੜੈਚ ਸਾਹਿਬ ਹਮੇਸ਼ਾ ਚੌਵੀ ਘੰਟੇ ਆਪਣੇ ਲੋਕਾਂ ਦੇ ਨਾਲ, ਆਪਣੇ ਨਾਗਰਿਕਾਂ ਦੇ ਨਾਲ ਹਮੇਸ਼ਾ ਖੜੇ ਰਹੇ ਨੇ ਤੇ ਖੜੇ ਵੀ ਰਹਿੰਦੇ ਨੇ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਨੂੰ ਇਹ ਚੰਗੇ ਕਾਰਜਾਂ ਦੇ ਲਈ ਤੇ ਆਉਣ ਵਾਲੇ ਸਮੇਂ ਦੇ ਲਈ। ਤੇ ਅੱਜ ਅੱਜ ਜੋ ਯਾਤਰਾ ਚੱਲੀ ਹੈ, ਹਰੇਕ ਯਾਤਰੀ ਨੂੰ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਉਹ ਇਸ ਚੰਗੇ ਕੰਮ ਦੇ ਲਈ ਹਿੱਸਾ ਬਣ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤੇ ਆਰ ਕੇ ਸੋਨੀ ਤੇ ਪੁਰਵਿੰਦਰ ਮਲਹੋਤਰਾ ਜੀ ਦਾ ਅਸੀਂ ਧੰਨਵਾਦ ਹਾਂ, ਜਿਹੜੇ ਮਾਰਨਿੰਗ ਟਾਈਮ ਤੇ ਸਾਡੀ ਯਾਤਰਾ ਦੀ ਕਵਰਿੰਗ ਕਰਨ ਵਾਸਤੇ ਆਏ ਨੇ। ਏਕ ਨੂਰ ਸੇਵਾ ਟਰੱਸਟ ਪਿਛਲੇ ਪੱਚੀ ਤੀਹ ਸਾਲਾਂ ਤੋਂ ਜਿਹੜੀ ਹੈ, ਓਪੀ ਸੋਨੀ ਔਰ ਉਹ ਮੇਅਰ ਸੀਗੇ ਜਦੋਂ ਪਹਿਲੇ ਕੈਂਪ ਦੇ ਸਾਡੇ ਉਹ ਗੈਸਟ ਬਣੇ ਸੀਗੇ, ਉਸ ਤੋਂ ਲੈ ਕੇ ਅੱਜ ਤੱਕ ਸਾਡੇ ਕੋਈ ਵੀ ਅਹੁਦੇਦਾਰ ਆ, ਚਾਹੇ ਮੈਂਬਰ ਆ, ਉਹ ਕਦੇ ਵੀ ਪਿੱਛੇ ਨਹੀਂ ਹਟੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਚੌਦਾਂ ਸਾਲ ਹੋ ਗਏ ਆ, ਇੱਕ ਸੌ ਅਠਾਹਠਵੀਂ ਬੱਸ ਯਾਤਰਾ ਸਾਡੀ ਰੈਗੂਲਰ ਹਰ ਮਹੀਨੇ, ਇੱਕ ਮਹੀਨੇ ਅਸੀਂ ਚਿੰਤਪੁਰਨੀ ਸ਼ਨੀਵਾਰ ਰਾਤ ਨੂੰ ਜਾਈਦਾ, ਐਤਵਾਰ ਵਾਪਸ ਆ ਜਾਈਦਾ। ਉਸ ਤੋਂ ਅਗਲੇ ਮਹੀਨੇ ਗੁਰਦੁਆਰੇ ਔਰ ਮੰਦਿਰ ਜਿਹੜੇ ਉਹਨਾਂ ਦੇ ਦਰਸ਼ਨ ਕ- ਕਰਨ ਜਾਈਦਾ। ਅੱਜ ਅਸੀਂ ਬਾਬਾ ਬੁੱਢਾ ਸਾਹਿਬ, ਅਚਲ ਸਾਹਿਬ, ਅਚਲੇਸ਼ਵਰ ਧਾਮ ਸ਼ਿਵਾਲਾ, ਮੁਕਤੇਸ਼ਵਰ ਧਾਮ ਔਰ ਬਾਰਠ ਸਾਹਿਬ ਸ਼੍ਰੀ ਚੰਦ ਜੀ ਦਾ ਗੁਰਦੁਆਰੇ ਬਹੁਤ ਪਿਆਰੇ ਨੇ, ਇਹਨਾਂ ਦੇ ਦਰਸ਼ਨ ਕਰਨ ਜਾਂਦੇ ਹਾਂ। ਔਰ ਧੰਨਵਾਦੀ ਅਸੀਂ ਉਹਨਾਂ ਸੰਗਤਾਂ ਦੇ ਆ ਕਿ ਜਿਨ੍ਹਾਂ ਦੇ ਪੈਰਾਂ ਦੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅਸੀਂ ਅੱਜ ਤੱਕ ਜਿਹੜੇ ਗੁਰਦੁਆਰਿਆਂ ਦੇ ਅੱਜ ਤੱਕ ਦਰਸ਼ਨ ਨਹੀਂ ਸੀ ਕੀਤੇ, ਇਹ ਯਾਤਰਾ ਨੇ ਸਾਨੂੰ ਹਰ ਨੁੱਕਰ ਵਿੱਚੋਂ, ਹਰ ਕੋਨੇ ਦੇ ਵਿੱਚੋਂ ਉਸ ਯਾਤਰਾ ਜਿਹੜੀ ਕਰਵਾਤੀ ਹੈ। ਅੱਜ ਸਾਡੇ ਵਿਚਕਾਰ ਅਕਸ਼ੇ ਜੀ, ਨਰਿੰਦਰ ਚਾਵਲਾ ਜੀ, ਡਾਕਟਰ ਸੰਜੀਵ ਸਰੀਨ ਜੀ, ਦੁੱਗਲ ਸਾਹਿਬ, ਅ, ਬਲਬੀਰ ਭਸੀਨ ਜੀ, ਅਮਨਦੀਪ ਸਿੰਘ ਬੋਪਾਰਾਏ ਜੀ, ਇਹ ਸਾਡੇ ਕੋਲ ਮੁੱਖ ਮਹਿਮਾਨ ਦੇ ਤੌਰ ਤੇ ਆਏ ਨੇ। ਅੱਜ ਚੌਦਾਂ ਨਾਰੀਅਲ ਫੋੜ ਕੇ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਔਰ ਹਰ ਮੈਂਬਰਾਂ ਦਾ ਅਸੀਂ ਖਾਸ ਕਰਕੇ ਧੰਨਵਾਦੀ ਹਾਂ, ਜਿਹੜੇ ਖਾਸ ਕਰਕੇ ਸਹਿਯੋਗੀ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਬੱਸ ਜਿਹੜੀ ਬੱਸ ਯਾਤਰਾ ਜਿਹੜੀ ਚੱਲਦੀ ਪਈ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਜੈ ਮਾਤਾ ਦੀ, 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 ਜੈ ਮਾਤਾ ਦੀ।